ਸਤਿ ਸ੍ਰੀ ਅਕਾਲ ਜੀ ਸਾਰੇ ਪੰਜਾਬੀ ਵੀਰਾਂ ਨੂੰ। ਅੱਜ ਜੀ ਜਿੱਦਾਂ ਤੁਹਾਨੂੰ ਪਤਾ ਹੈ, ਰੋਜ਼ ਦੀ ਤਰ੍ਹਾਂ ਨਿਰੰਤਰ ਜਿਹੜੀ ਸਾਡੀ ਪੱਠਿਆਂ ਦੀ ਸੇਵਾ ਚੱਲ ਰਹੀ ਆ। ਅੱਜ ਸਾਡੀ ਛੇਵੀਂ ਟਰਾਲੀ ਤੇ ਸੱਤਵੀਂ ਟਰਾਲੀ ਅੱਜ ਜਾਏਗੀ। ਇੱਕ ਟਰਾਲੀ ਆਪਾਂ ਅਚਾਰ ਦੀ ਭਰ ਕੇ ਖੜ੍ਹੀ ਕੀਤੀ ਹੋਈ ਆ, ਤਿੰਨ ਟਰਾਲੀਆਂ ਆਪਾਂ ਤੋਰਾਂਗੇ ਜੀ ਅੱਜ ਮੁਕੇਰੀਆਂ ਸਾਈਡ। ਕੱਲ੍ਹ ਰਾਤੀਂ ਆਪਾਂ ਮਹਿਤਾਬਪੁਰ ਮੁਕੇਰੀਆਂ ਦੇ ਨੇੜੇ ਜਿਹੜਾ ਉੱਥੇ ਪੱਠੇ ਲਾਹ ਕੇ ਆਏ ਆ। ਅੱਜ ਆਪਾਂ ਜਾਵਾਂਗੇ ਕੌਲੀਆਂ, ਕੁੱਲੀਆਂ ਤੇ ਹਲੇੜ, ਤਿੰਨ ਪਿੰਡ ਆਪਾਂ ਅੱਜ ਕਵਰ ਕਰਾਂਗੇ। ਤੇ ਤੁਹਾਡਾ ਸਾਰੇ ਵੀਰਾਂ ਭਰਾਵਾਂ ਦਾ ਸਾਰਿਆਂ ਦਾ ਬੜਾ ਸਹਿਯੋਗ ਆ, ਬੜਾ ਮਾਣ ਦੇ ਰਹੇ ਆ। ਤੇ ਚਲੋ ਆਪਾਂ ਵੀ ਆਪਣਾ ਜਿੰਨਾ ਤਿਲ ਫੁੱਲ ਆਪਣੀ ਸੇਵਾ ਕਰ ਸਕਦੇ ਆ, ਕਰਦੇ ਆ। ਤੇ ਸਾਰੇ ਪਿੰਡ ਦੇ ਮੁੰਡੇ ਜਿਹੜੇ ਆ, ਉਹ ਆਪਦੀ ਜੀਦਾਰੀ ਦੇ ਨਾਲ ਲੱਗੇ ਹੋਏ ਆ। ਤੇ ਮੈਂ ਇਹਨਾਂ ਦੀ ਵੀ ਬੜੀ ਸ਼ਲਾਘਾ ਕਰਦਾ ਆ ਵੀ ਜਿਹੜਾ ਆਪਣੇ ਕੰਮ ਧੰਦੇ ਸਾਰੇ ਛੱਡ ਕੇ ਤਾਂ ਸਰਖੇ ਇੱਧਰ ਨੂੰ ਤੁਰੇ ਹੋ ਆ ਵੀ ਆਪਾਂ ਸੇਵਾ ਕਰਨੀ ਆ। ਸਾਡੇ ਜਿਹੜੇ ਵੀਰ ਭਰਾ ਆ ਜਿਹੜੇ ਫਸੇ ਹੋ ਆ, ਉਹਨਾਂ ਦੇ ਲਈ ਆਪਾਂ ਆਪਣਾ ਜਿਹੜਾ ਹੈ ਉੱਦਮ ਕਰਨਾ ਆ। ਤੇ ਸੋ ਚਲੋ ਅੱਜ ਦੇਖਦੇ ਆ ਜੀ, ਟਰਾਲੀਆਂ ਲੱਦ ਰਹੇ, ਮੌਸਮ ਖਰਾਬ ਹੋ ਰਿਹਾ ਆ ਤੇ ਕੰਮ ਕਾਰਵਾਈ ਸ਼ੁਰੂ ਕਰ ਦਿੱਤੀ ਆ ਤੇ ਲੱਦ ਕੇ ਤਾਂ ਆਪਾਂ ਹੁਣ ਪਹੁੰਚੀਏ ਜੀ ਹਲੇੜ ਘੋਗੜਾ।
ਤੇ ਦੂਜੀ ਟਰਾਲੀ ਭਰ ਕੇ ਫਿਰ ਆਪਾਂ ਲੈ ਕੇ ਜਾਵਾਂਗੇ ਮਹਿਤਾਬਪੁਰ ਤੋਂ ਅੱਗੇ ਪਿੰਡ ਆ ਭਾਈ, ਉਹਨਾਂ ਦੱਸ ਦਿੱਤਾ ਹੋਣਾ ਤੁਹਾਨੂੰ। ਤੇ ਉੱਧਰ ਕਾਫੀ ਪਾਣੀ ਆਇਆ ਹੋਇਆ, ਤੁਹਾਨੂੰ ਦਿਖਾ ਵੀ ਦਿੱਤਾ ਹੋਊਗਾ, ਕਿਉਂਕਿ ਆਪਾਂ ਕੱਲ੍ਹ ਗਏ ਸਾਨੂੰ ਹਨੇਰਾ ਹੋ ਗਿਆ ਸੀ ਜਾਂਦੇ ਜਾਂਦੇ, ਤੇ ਇਸੇ ਕਰਕੇ ਪਾਣੀ ਨਹੀਂ ਦਿਸਣ ਦਿਆ ਸੀਗਾ। ਤੇ ਚਲੋ ਕੋਈ ਨਾ, ਅੱਜ ਤੁਹਾਨੂੰ ਦਿਖਾਵਾਂਗੇ ਆਪਾਂ ਜੇ ਜਲਦੀ ਪੁੱਜ ਗਏ ਤਾਂ। ਤੇ ਬਾਕੀ ਪਹਿਲਾਂ ਆਪਾਂ ਕਰ ਲਈਏ ਪੱਠੇ ਚੱਕ ਲਈਏ ਸਾਰੇ, ਤੇ ਮਗਰ ਵੀ ਇੱਕ ਟਰਾਲੀ ਆ ਰਹੀ ਹੈ, ਤੇ ਪਹਿਲਾਂ ਇੱਕ ਆਹ ਭਰ ਲਈਏ ਤੇ ਫਿਰ ਤੁਹਾਨੂੰ ਮਿਲਦਾ ਜੀ, ਠੀਕ ਹੈ ਜੀ, ਓਕੇ ਜੀ। ਲੋ ਜੀ, ਮਨੀ ਭਾਜੀ ਹੁਣੀ ਲੱਗੇ ਆ ਸੇਵਾ ਕਰਨ, ਤੇ ਟਰੈਕਟਰ ਦੂਆ ਆ ਗਿਆ ਹੈ ਜੀ। ਆਹ ਫੁੱਲ ਹੁੰਦਾ ਵੀ ਟਰਾਲੀ, ਤੇ ਉਹ ਕਰਾਂਗੇ। ਤੇ ਦੇਖੋ ਜੀ, ਬੰਦੇ ਅੱਜ ਹੈਗੇ ਜ਼ਿਆਦੇ ਜੀ, ਤੇ ਅੱਜ ਤਾਂ ਟਰਾਲੀਆਂ 2 ਘੰਟਿਆਂ ਵਿੱਚ ਪੂਰੀਆਂ ਫੁੱਲ, ਤੇ ਬੰਦੇ ਹੋਰ ਵੀ ਆਏ ਆ ਜੀ। ਦੇਖੋ ਜੀ, ਨਾਲ ਗੋਰੀ ਭਾਜੀ, ਇਹ ਵੀ ਅੱਜ ਸੇਵਾ ਕਰਨਗੇ ਹੁੰਮ ਹੁਮਾ ਕੇ, ਨਾਲ ਪ੍ਰੀਤ ਭਾਜੀ। ਆਹ ਟਰਾਲੀ ਹੋ ਰਹੀ ਆ ਲੋਡ, ਤੇ ਫਿਰ ਅਸੀਂ ਕਰਾਂਗੇ ਦੂਜੀ, ਠੀਕ ਹੈ ਜੀ। ਤੇ ਆਪਾਂ ਕਰ ਲਈਏ ਕੰਮ, ਤੇ ਫਿਰ ਤੁਹਾਨੂੰ ਮਿਲਦਾ ਮੈਂ ਠਹਿਰ ਕੇ, ਠੀਕ ਹੈ ਜੀ। ਮੈਂ ਥੋੜ੍ਹਾ ਜਿਹਾ ਚੁਕਾ ਦੇਵਾਂ ਪੱਠੇ, ਭਰੀਆਂ ਚੁਕਾ ਦੇਵਾਂ, ਠੀਕ ਹੈ ਜੀ। ਤੇ ਬਾਕੀ ਲਗਭਗ ਆਹ ਖੇਤ ਹੋ ਗਿਆ ਸਾਰਾ ਖਾਲੀ, ਤੇ ਉਹ ਵੱਢਣ ਦੇ ਆ, ਤੇ ਆ ਬਾਹਰ ਚੱਕ ਕੇ ਆਪਾਂ ਲੋਡ ਕਰਕੇ ਤੇ ਚੱਲੀਏ, ਠੀਕ ਹੈ ਜੀ। ਤੇ ਇੱਕ ਹੈਗਾ ਨਿਊ ਹੋਲੈਂਡ, ਇੱਕ ਹੈਗਾ ਜੀ ਸੋਨਾਲੀਕਾ, ਤੇ ਇੱਕ ਉਹ ਅੱਧੀ ਭਰ ਗਈ ਟਰਾਲੀ, ਇਹ ਵੀ ਭਰ ਹੋ ਰਹੀ ਹੈ ਜੀ। ਤੇ ਬਾਕੀ ਉੱਧਰੋਂ ਇੱਧਰੋਂ ਹੋ ਗਿਆ ਸਾਰਾ ਖਾਲੀ, ਤੇ ਉਹ ਚੱਕ ਕੇ ਲਿਆਉਣਾ ਹੁਣ ਉੱਧਰੋਂ, ਤੇ ਚੱਕੀਏ। ਤੇ ਆ ਜਾ ਤੂੰ ਵੀ ਸ਼ੇਰਾ, ਤੇ ਭਾਜੀ ਆਉਣੀ। ਤੇ ਆ ਜਾਓ ਜੀ, ਨਾਲ ਨਾਲ ਜੁੜੇ ਰਹੋ ਚੈਨਲ ਨਾਲ। ਦੇਖੋ ਜੀ, ਅੱਧੀ ਆਹ ਭਰ ਗਈ ਟਰਾਲੀ, ਅੱਧੀ ਉਹ, ਤੇ ਇੱਕ ਪਹਿਲਾਂ ਪੂਰੀ ਫੁੱਲ ਕਰ ਲਈਏ। ਠੀਕ ਹੈ ਜੀ। ਦੇਖੋ ਜੀ, ਬੱਦਲ ਕਿੱਦਾਂ ਚੜ੍ਹਿਆ ਹੈ। ਪੂਰਾ ਬੱਦਲ, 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 ਬੱਦਲ। ਲੋ ਜੀ, ਸਾਡੇ ਆਹ ਤਿੰਨ ਟਰਾਲੀਆਂ ਜਾਣੀਆਂ, ਇੱਕ ਆਹ ਜਾਣੀ ਟਰਾਲੀ, ਇੱਕ ਦੂਜੀ ਉਹ, ਤੀਜੀ ਉਹ, ਦੋ ਪੱਠਿਆਂ ਦੀ ਤੇ ਇੱਕ ਕੁਤਰੇ ਦੀ, ਇੱਕ ਚਾਰੇ ਦੀ, ਜਿਹੜਾ ਕੁਤਰਿਆ ਪੱਠਾ। ਤੇ ਤੁਹਾਨੂੰ ਆਹ ਵੀ ਦਿਖਾ ਦੇਣੇ ਲਾਗੇ ਜਾ ਕੇ।
ਤੇ ਉਹ ਦੋ ਜਾਣੀਆਂ ਪੱਠਿਆਂ ਟਰਾਲੀਆਂ ਜੀ, ਤੇ ਇਹ ਹੈਗੀ ਕੁਤਰੇ ਟਰਾਲੀ, ਕੁਤਰ ਹੋ ਕੇ ਜਾਣਾ ਜੀ ਟਰਾਲੀ। ਇਹ ਵੀ ਸਾਡੇ ਨਾਲ ਜਾਣੀ ਟਰਾਲੀ, ਤੇ ਉਹ ਵੀ ਸਾਡੇ ਨਾਲ, ਉਹ ਵੀ ਆਪਣੀਆਂ ਟਰਾਲੀਆਂ, ਇਹ ਵੀ ਆਪਣੀ ਟਰਾਲੀ ਹੈ, ਠੀਕ ਹੈ ਜੀ। ਤਿੰਨ ਟਰਾਲੀਆਂ ਜਾਣੀਆਂ ਸਾਡੇ ਨਾਲ। ਤੇ ਕਰੀਏ ਲੋਡ ਤੇ ਮੁੰਡੇ ਇੱਧਰ ਪੀਏ ਠੰਡਾ। ਆਹ ਦੇਖੋ ਜੀ, ਤੇ ਚੱਕੀਏ। ਤੇ ਉੱਤੋਂ ਦੇਖੋ ਬੱਦਲ ਕਿੱਦਾਂ ਚੜ੍ਹਿਆ। ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਸੇਵਾ ਲੈ ਕੇ ਜਾਣੀ ਹੁੰਦੀ, ਬੱਦਲ ਚੜ੍ਹਦਾ ਹੀ ਚੜ੍ਹਦਾ, ਮੀਂਹ ਪੈਂਦਾ ਹੀ ਪੈਂਦਾ। ਹੁਣ ਫੇਰ ਛਿੱਟਾਂ ਲੱਗੀਆਂ ਤੇ ਕਰੀਏ ਜਲਦੀ ਲੋਡ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ, ਠੀਕ ਹੈ। ਅੱਗੇ ਆ ਜਾਓ। ਉਹ ਦੇਖੋ ਜੀ, ਮੀਂਹ ਲੱਗ ਗਿਆ ਜੀ। ਉਹੀ ਗੱਲ ਹੋਈ ਹੈ ਨਾ ਜਿਹੜੀ ਮੈਂ ਕਹਿਣਾ ਸੀਗਾ। ਦੇਖੋ ਜੀ ਮੁੰਡੇ, ਲਿਆਓ ਲਿਆਓ, ਸ਼ਾਬਾਸ਼। ਦੋ ਦੋ ਭਰੀ ਆਉਣੀਆਂ ਸੀ ਤੁਹਾਨੂੰ। ਆ ਜਾਓ, ਆ ਜਾਓ, ਕੋਈ ਨਹੀਂ, ਕੋਈ ਨਹੀਂ, ਦੋ ਦੋ ਭਰੀ ਆਉਣੀਆਂ। ਆ ਜਾਓ, ਆ ਜਾਓ।
ਸਾਰਿਆਂ ਨੂੰ।
ਇਹ ਇਦਾਂ ਹੀ ਆ ਭਾਜੀ। ਭਾਈ ਕਹਿੰਦਾ ਵੰਡ ਵੀ ਚੱਕੇ ਤੇ ਵਲੋਗ ਵੀ ਬਣਾਉਣ ਦੇ ਆ। ਦੇਖ ਲੈ, ਇਦਾਂ ਇਦਾਂ ਹੀ ਚੱਲਦੀ ਆ ਮੈਂ ਤਾਂ। ਦੇਖੋ ਜੀ ਕਿੱਦਾਂ ਮੀਂਹ ਲੱਗ ਗਿਆ ਸ਼ੇਰੋ। ਦੇਖੋ ਜੀ, ਜਿੰਨੀ ਵਾਰ ਜਾਈਏ ਉਨੀ ਵਾਰ ਮੀਂਹ ਲੱਗਦਾ ਹੀ ਲੱਗਦਾ। ਚਲੋ ਕੋਈ ਗੱਲ ਨਹੀਂ, ਹਟ ਜਾਣਾ। ਫੇਰ ਭਰਦੇ ਟਰਾਲੀਆਂ। ਫੇਰ ਤੁਹਾਨੂੰ ਇੱਕ ਆ ਵੀ ਟਰਾਲੀ ਨਾਲ ਜਾਊਗੀ ਪੱਠਿਆਂ ਦੀ, ਕੁਤਰੇ ਪੱਠੇ ਆ, ਦੋ ਟਰਾਲੀਆਂ ਦੂਜੀਆਂ, ਤਿੰਨ ਟਰਾਲੀਆਂ ਜਾਊਗੀਆਂ ਸਾਡੇ ਨਾਲ, ਠੀਕ ਹੈ ਜੀ। ਲੋ ਜੀ, ਹੁਣ ਅੱਧੇ ਘੰਟੇ ਬਾਅਦ ਰੁਕਿਆ ਮੀਂਹ ਮਸੀਂ। ਹੁਣ ਕਰੀਏ ਲੋਡ ਟਰਾਲੀਆਂ ਤੇ ਫੇਰ ਤੁਹਾਨੂੰ ਮਿਲਦਾ। ਠੀਕ, ਦੇਖ ਸਕਦੇ ਆ, ਆਹ ਵੀ ਟਰਾਲੀ ਫੁੱਲ, ਉਹ ਵੀ ਟਰਾਲੀ ਹੋ ਗਈ ਫੁੱਲ ਜੀ। ਹੁਣ ਮੈਂ ਬੈਠੂੰਗਾ ਇਹ ਤੇ ਟਰੈਕਟਰ ਤੇ, ਠੀਕ ਹੈ ਜੀ। ਫੇਰ ਜਾਵਾਂਗੇ ਆਪਾਂ। ਦੋਨੇ ਹੋ ਗਈਆਂ ਫੁੱਲ। ਦੇਖੋ ਜੀ, ਆ ਵੀ ਬੰਨ੍ਹ ਦਿੱਤੀ ਆ, ਉਹ ਬੰਨ੍ਹਣ ਦੇ ਆ, ਠੀਕ ਹੈ ਜੀ। ਸ਼ੇਰਾ ਬਹਿ ਜਾ। ਲੋ ਜੀ, ਇੱਕ ਟਰਾਲੀ ਪੁੱਜ ਗਈ ਆ, ਦੋ ਟਰਾਲੀਆਂ ਪਿੱਛੇ ਆ ਰਹੀਆਂ। ਮੈਂ ਝੰਡਾ ਪਾ ਲਈਏ ਮਾੜਾ ਕੱਸ ਕੇ, ਸੁੱਕੇ ਤਾਂ ਫੜ ਕੇ ਰੱਖ ਏਦਾਂ। ਲੋ ਜੀ, ਇਸ ਟਾਈਮ ਅਸੀਂ ਆ ਗਏ ਜੀ ਦੁਸੜਕੇ।
ਦੁਸੜਕੇ ਇਸ ਟਾਈਮ ਜੀ।
ਮੈਨੂੰ ਨਾਲ ਗੱਡੀ ਵਾਲਾ ਵੀ ਲੈ ਜਾਓ ਮਾਮਾ। ਭਾਈ ਹੋਣੇ ਆਏ ਆ।
ਲੋ ਜੀ।
ਲਓ ਜੀ, ਅਸੀਂ ਪੁੱਜ ਗਏ ਜੀ ਮੁਕੇਰੀਆਂ। ਮੁਕੇਰੀਆਂ ਖੜੇ ਆ ਜੀ। ਆ ਲਓ ਜੀ, ਆਹ ਤੇ ਲੈ ਬੰਦੇ ਉੱਤੋਂ ਉੱਤੇ ਚੜੇ ਆ। ਇੱਕ ਟਰਾਲੀ ਆਪਣੀ ਆਹ ਆ, ਦੂਜੀ ਆਹ ਆ ਜੀ, ਤੇ ਤੀਸਰੀ ਆਹ ਆ ਜੀ, ਆਹ ਤੀਸਰੀ। ਲਓ ਜੀ, ਮੁਕੇਰੀਆਂ ਪੁੱਜ ਗਏ ਆ ਜੀ। ਮੈਂ ਹੁਣ ਇੱਧਰ ਆ ਗਿਆ ਜੀ, ਉੱਧਰ ਛਿੱਟੇ ਬਹੁਤ ਪੈ ਰਹੇ ਸੀ, ਦੋ ਟਰਾਲੀਆਂ ਮਗਰ ਆਉਣ ਦੀਆਂ ਜੀ। ਸਾਡੀ ਇੱਧਰ ਮੂਹਰੇ ਜਾਂਦੀ ਟਰਾਲੀ, ਉੱਤੇ ਠੀਕ ਆ, ਵਧੀਆ ਆ। ਕੱਲ ਵੀ ਉੱਤੇ ਬਹਿ ਕੇ ਆਏ ਸੀ, ਹੁਣ ਵੀ ਉੱਤੇ ਹੀ ਠੀਕ ਆ ਜੀ। ਆ ਗੁਰਦੁਆਰਾ ਸਾਹਿਬ ਤੇ ਗੁਰਦਾਸਪੁਰ ਜੀ 26 ਕਿਲੋਮੀਟਰ ਆ ਤੇ ਪਠਾਨਕੋਟ 40 ਕਿਲੋਮੀਟਰ ਆ ਜੀ, ਠੀਕ ਆ ਜੀ। ਆਹ ਦੇਖੋ ਬੋਰਡ ਲੱਗਾ, ਆਹ ਦੇਖੋ। ਲਓ ਜੀ, ਆਪਾਂ ਹੁਣ ਚੱਲੇ ਵੱਖ-ਵੱਖ ਜਗ੍ਹਾ ਤੇ। ਉਹ ਟਰਾਲੀ ਕਿਤੇ ਹੋਰ ਜਾ ਰਹੀ ਆ ਸੇਵਾ ਕਰਨ, ਅਸੀਂ ਕਿਤੇ ਹੋਰ ਜਾ ਰਹੇ ਆ। ਜਿਹੜੀ ਪਹਿਲੀ ਟਰਾਲੀ ਸੀ ਉਹ ਕਿਤੇ ਹੋਰ ਜਾ ਰਹੀ ਆ। ਤੇ ਆਪਾਂ ਜਾਵਾਂਗੇ, ਜਿੱਥੇ ਜਾਵਾਂਗੇ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਤਿੰਨਾਂ ਟਰਾਲੀਆਂ ਨੇ ਇੱਕ ਜਗ੍ਹਾ ਤੇ ਨਹੀਂ ਜਾਣਾ ਹੈਗਾ, ਅਲੱਗ-ਅਲੱਗ ਪਿੰਡਾਂ ਵਿੱਚ ਜਾਣਾ ਹੈ। ਤੇ ਜਿੱਥੇ ਆਪਾਂ ਜਾ ਰਹੇ ਆ ਉੱਥੇ ਪਾਣੀ ਕਹਿੰਦੇ ਜ਼ਿਆਦਾ ਆ, ਤੇ ਤੁਹਾਨੂੰ ਦਿਖਾਉਂਦੇ ਆ, ਠੀਕ ਆ ਜੀ। ਤੁਸੀਂ ਜੁੜੇ ਰਹੋ ਚੈਨਲ। ਜਿਹੜੇ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਅੱਗੇ ਹੋਰ ਵਧੀਆ ਵਧੀਆ ਵੀਡੀਓ ਆਉਣੀ ਆ ਤੇ ਬਲੌਗ ਵੀ ਵਧੀਆ ਵਧੀਆ ਆਉਣੇ ਆਪਣੇ। ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਆ ਜੀ, ਜੋ ਕਿ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੂਗੀ। ਆਲ ਕਰ ਲਿਓ। ਚਲੋ ਜੀ, ਆਹ ਟਰਾਲੀ ਉੱਧਰ ਚਲ ਗਈ ਆ, ਜਿਹੜੇ ਜਿੱਧਰ ਆਪਾਂ ਕੱਲ ਗਏ ਸੀ, ਟਰਾਲੀ ਉੱਧਰ ਚਲ ਗਈ ਆ। ਆਪਾਂ ਜਾ ਰਹੇ ਆ ਸਿੱਧੇ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਪਾਣੀ ਕਿਵੇਂ ਵਗ ਰਿਹਾ। ਇੱਧਰ ਦੇਖੋ, ਇੱਧਰੋਂ ਆ ਰਿਹਾ ਪਾਣੀ, ਇੱਧਰੋਂ ਜਾ ਰਿਹਾ, ਦੇਖੋ ਖੇਤਾਂ 'ਚ ਜਾ ਰਿਹਾ। ਆ ਦੇਖੋ, ਦੇਖੋ ਪਾਣੀ ਜੀ। ਅਸੀਂ ਪਿੰਡ ਪੁੱਜ ਗਏ ਜੀ, ਹਲੇੜ ਜਗਧਾਨ। ਤੇ ਸਾਡੀ ਟਰਾਲੀ ਆਈ ਹੈ ਜੀ। ਤੁਹਾਨੂੰ ਉੱਧਰ ਪਾਣੀ ਵੀ ਦਿਖਾਉਂਦੇ ਆ, ਉੱਧਰ ਕਾਫੀ ਪਾਣੀ ਇੱਧਰ ਨੂੰ ਆਉਂਦੇ ਆ, ਤੇ ਤੁਹਾਨੂੰ ਦਿਖਾਉਂਦੇ ਆ। ਦੇਖੋ ਜੀ, ਆਇਓ। ਆਂਟੀ, ਇੱਕ ਲਾਈਨ ਬਣਾ ਲਿਓ ਇੱਕ।
ਠੀਕ ਹੈ ਨਾ, ਇੱਕ ਘਰ ਦਾ, ਇੱਕ ਪਰਿਵਾਰ ਦਾ ਇੱਕੋ ਜਣਾ ਖੜਾ ਹੋਵੇ ਜੀ।
ਦੋ ਡੰਗਰ ਆ।
ਆ ਚੱਲ ਉਹਦੇ ਤੇ ਆਂਦੇ ਆ ਉਹਦੇ ਤੇ ਦੇਖ ਕੇ ਸੁੱਟੀ ਥੱਲੇ ਆ।
ਰੋਕ ਲਾ, ਰੋਕ ਲਾ, ਪਹਿਲਾਂ ਚੱਕ ਰੋਕ ਲਾ, ਰੋਕ ਲਾ, ਪਹਿਲਾਂ ਚੱਕ ਲਾ। ਏਦਾਂ ਕਰੋ, ਉਧਰ ਸੁੱਟੀ ਜਾਓ। ਨਹੀਂ, ਨਹੀਂ, ਫਿਰ ਲਾਈਨ ਬਣਾਈ ਆ। ਬਿਲਕੁਲ ਪਤਾ ਨਹੀਂ ਲੱਗਣਾ।
ਇਹ ਪਿੰਡ ਹੈਗਾ ਜੀ ਹਲੇੜ, ਤੇ ਜਿਹੜੀ ਦੂਜੀ ਟਰਾਲੀ ਗਈ ਆ, ਉਹ ਪਿੰਡ ਗਈ ਆ ਮਹਿਤਾਬਪੁਰ, ਜਿੱਥੇ ਆਪਾਂ ਕੱਲ ਗਏ ਸੀਗੇ। ਤੇ ਇੱਕ ਤੀਜੀ ਟਰਾਲੀ ਆ, ਉਹ ਨਹੀਂ ਪਤਾ ਕਿੱਥੇ ਗਈ ਆ, ਉਹ ਵੀ ਤੁਹਾਨੂੰ ਪੁੱਛ ਕੇ ਦੱਸਦੇ ਆ। ਤੇ ਇਹ ਪਿੰਡ ਹੈਗਾ ਜੀ ਹਲੇੜ, ਤੇ ਜਿਹੜੀ ਦੂਜੀ ਟਰਾਲੀ ਗਈ ਆ, ਉਹ ਗਈ ਆ ਜੀ ਮਹਿਤਾਬਪੁਰ। ਠੀਕ ਹੈ ਜੀ।
ਲਓ ਜੀ, ਹੁਣ ਅੱਧੇ ਇੱਥੇ ਲਾ ਦਿੱਤੇ ਪੱਠੇ ਜੀ ਮਨੀ, ਤੇ ਅੱਧੇ ਹੁਣ ਆਪਾਂ ਲਾਵਾਂਗੇ ਅੱਗੇ ਜੀ। ਤੇ ਪਹਿਲਾਂ ਵੀ ਸਾਡੀ ਟਰਾਲੀ ਇਹ ਪਿੰਡ ਆਈ ਸੀਗੀ ਜੀ ਹਲੇੜ, ਤੇ ਥੋੜ੍ਹੇ ਕੁ ਰਹਿ ਗਏ ਸੀ ਭਰਾ, ਤੇ ਉਹਨਾਂ ਨੂੰ ਦੇ ਤੇ ਪੱਠੇ, ਤੇ ਹੁਣ ਆਪਾਂ ਜਾਵਾਂਗੇ ਅੱਗੇ, ਠੀਕ ਹੈ ਜੀ। ਤੇ ਠੀਕ ਹੈ, ਇਸ ਵੀਡੀਓ ਨਾਲ ਜੁੜੇ ਰਹੋ ਸਾਰੇ ਮੇਰੇ ਭਰਾ।
ਭਾਈ, ਪੀਣਾ ਪਾਣੀ?
ਲਓ ਜੀ। ਲੋ ਜੀ, ਤੁਸੀਂ ਪਾਣੀ ਦੇਖ ਸਕਦੇ ਹੋ ਕਿੱਥੇ ਕਿੱਥੇ ਤੱਕ ਚੜਿਆ ਪਾਣੀ ਆ। ਦੇਖ ਲਓ, ਇੱਥੇ ਇੱਥੇ ਤੱਕ ਚੜਿਆ ਸੀ ਪਾਣੀ, ਉਹ ਉੱਤੇ ਤੱਕ, ਇੱਥੇ ਤੱਕ ਜਿੱਥੇ ਆ ਗੋਰੀ ਖੜਾ ਨਾ, ਉੱਥੇ ਤੱਕ ਪਾਣੀ ਚੜਿਆ ਸੀਗਾ। ਆ ਦੇਖ ਲਓ, ਘਟ ਗਿਆ ਹੁਣ ਕਹਿੰਦੇ ਪਹਿਲਾਂ ਨਾਲੋਂ ਪਾਣੀ। ਦੇਖੋ ਕਿਵੇਂ ਆ ਰਿਹਾ ਪਿੱਛੋਂ ਪਾਣੀ। ਤੇ ਲੋਕਾਂ ਦੀ ਆ ਦੇਖੋ ਹਵੇਲੀਆਂ ਕਿੱਦਾਂ, ਲੋਕਾਂ ਦੀਆਂ ਸ਼ੈੱਡਾਂ ਕਿੱਦਾਂ ਸਾਰੇ ਭਰੀਆਂ ਹੋਈਆਂ ਪਾਣੀ ਨਾਲ, ਦੇਖ ਸਕਦੇ ਹੋ ਤੁਸੀਂ। ਅੱਗੇ ਤਾਂ ਚਲੋ ਮੈਂ ਹੁਣ ਕੀ ਜਾਣਾ, ਤਿਲਕਣ ਜਿਹੀ ਆ ਅੱਗੇ, ਕਿਉਂਕਿ ਇੱਥੋਂ ਪਤਾ ਲੱਗਦਾ ਕਿਉਂਕਿ ਅੱਗੇ ਪਾਣੀ ਆਇਆ ਹੋਇਆ। ਦੇਖੋ ਕਿੱਦਾਂ ਪਾਣੀ ਪਾਣੀ ਹੋਇਆ ਪਿਆ ਪੂਰੇ ਪਿੰਡ, ਪੂਰਾ ਖੇਤ। ਦੇਖੋ ਕਿੱਦਾਂ ਪੂਰੇ ਖੇਤ ਭਰੇ ਹੋਏ ਆ ਪਾਣੀ ਨਾਲ। ਦੇਖੋ ਲੋਕੀ ਇੱਥੇ ਪੱਠੇ ਕੁਤਰਦੇ ਆ ਤੇ ਦੇਖ ਲਓ ਹੁਣ, ਦੇਖ ਲਓ ਹਾਲ ਕੀ ਬਣੇ ਆ, ਦੇਖ ਸਕਦੇ ਹੋ ਤੁਸੀਂ। ਹੁਣ ਆਪਾਂ ਜੀ ਪਰਲੀ ਸਾਈਡ। ਲਓ ਜੀ, ਮਨੀ ਭਾਈ ਅੱਜ ਉੱਤੇ ਚੜੇ ਆ। ਮਨੀ ਭਾਜੀ। ਹੈਂ? ਆ ਮੈਂ ਉਧਰ ਪਾਣੀ ਦੇਖਣ ਗਿਆ ਸੀ ਯਾਰ, ਉਧਰ ਬਹੁਤ ਪਾਣੀ ਭਰਿਆ ਪਿਆ ਉਹ ਉਧਰ ਸਾਹਮਣੇ। ਪਹਿਲਾਂ ਬਾਈ ਮੇਰੇ ਜ਼ਿਆਦਾ ਪਾਣੀ ਸੀ ਨਾ, ਘਟ ਗਿਆ ਹੋਣਾ ਨਾ। ਹੈਂ? ਇੱਥੇ ਤੱਕ ਸਾਰਾ ਹੀ ਭਰਿਆ ਸੀ ਪਾਣੀ ਨਾਲ। ਮੈਂ ਕਿਹਾ ਉੱਥੇ ਤੱਕ ਨਹੀਂ ਸੀਗਾ, ਭਾਈ ਨੇ ਦੱਸਤਾ, ਕਹਿੰਦੇ ਇੱਥੇ ਤੱਕ ਸੀ ਪਾਣੀ, ਫਿਰ ਘਟ ਗਿਆ ਕਾਫੀ ਹੈ ਨਾ ਪਹਿਲਾਂ ਨਾਲੋਂ। ਚੱਲ ਪਰ ਆਹ ਘਟਣਾ ਹੀ ਚਾਹੀਦਾ। ਲੋ ਜੀ, ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕਾਂ ਨੇ ਬੋਰੇ ਲਾਏ ਆ ਘਰਾਂ ਮੂਹਰੇ, ਜਦ ਕਿ ਇੱਥੇ ਤੱਕ ਪਾਣੀ ਸੀਗਾ, ਇੱਥੇ ਤੱਕ ਪਾਣੀ। ਹੈਂ? ਆ ਗਿਆ ਜੀ। ਦੇਖੋ ਜੀ ਬੋਰੇ, ਇੱਥੇ ਤੱਕ ਹੋਣਾ ਨਾ ਭਾਜੀ ਪਾਣੀ ਵਿੱਚ। ਹੁਣ ਘਟ ਗਿਆ ਨਾ। ਮਿੱਟੀ ਦੇ ਬੋਰੇ।
ਦੋ ਦੋ ਸੁੱਟ ਦੋ ਹੋਰ। ਇੱਕ ਤੁਸੀਂ ਉੱਧਰ ਸੁੱਟ ਦੋ, ਇੱਕ ਇੱਧਰ ਸੁੱਟ ਦੋ। ਤੂੰ ਬੋਲੂ ਆ ਲੈ ਲਓ ਦੋ। ਉਹ ਨਿੱਕੀਆਂ ਹੀ ਆ, ਬੜੀਆਂ ਮੋਟੀਆਂ ਨਹੀਂ ਆ।
ਲੋ ਜੀ, ਉਧਰੋਂ ਸਾਹਮਣੇ ਅੱਗੇ ਹੋਣਾ ਰੋਡ ਟੁੱਟ ਗਿਆ ਆ ਤੇ ਪਾਣੀ ਦੇਖਾਉਂਦੇ ਤੁਹਾਨੂੰ ਕਿੱਦਾਂ ਜਾਣਦੇ ਆਇਆ। ਤੇ ਉਹ ਸਾਹਮਣੇ ਨਾ ਰੋਡ ਟੁੱਟ ਗਿਆ, ਬਲੌਕ ਹੋ ਗਿਆ ਰੋਡ। ਤੇ ਆਹ ਸਕੂਲ ਆ ਜੀ ਪਿੰਡ ਦਾ, ਤੇ ਸਾਰੇ ਪਿੰਡ ਵਿੱਚ ਪੱਠੇ ਘੁਮਾ ਤੇ ਆਪਾਂ। ਤੇ ਜੀ ਰਸਤਾ ਸਾਰਾ ਹੀ ਟੁੱਟ ਗਿਆ। ਦੇਖੋ ਜੀ, ਆਹ ਮੂਹਰੇ ਪਾਣੀ, ਆਹ ਦੇਖੋ ਰਸਤਾ।
ਤੁਸੀਂ ਦੇ ਬਰਾਬਰ ਆ ਚੜਿਆ ਪਾਣੀ।
ਮੈਂ ਕਿਹਾ ਉਧਰ ਘੱਟ ਹੋਣਾ ਵੀ ਇੱਧਰ ਚਲੇ ਆ।
ਇਹ ਜਿਹੜੀ ਤੁਸੀਂ ਟੁੱਟੀ ਉਹਦਾ ਹੀ ਪਾਣੀ ਆਏਗਾ। ਜਿਹੜੀ ਤੁਸੀਂ ਟੁੱਟੀ ਉਹਦਾ ਹੀ ਪਾਣੀ ਆਇਆ ਨਾ, ਉਧਰ ਫੁੱਲ ਹੈ ਦਰਿਆ ਤੁਸੀਂ।
ਚਲੋ ਚਲੀਏ। ਲਓ ਜੀ, ਦੇਖ ਸਕਦੇ ਹੋ ਤੁਸੀਂ ਕਿੱਦਾਂ ਪਾਣੀ ਆਇਆ ਹੋਇਆ ਉਧਰ, ਸਾਰਾ ਹੀ ਰੋਡ ਟੁੱਟਿਆ ਪਿਆ ਆ। ਦੇਖੋ, ਆਹ ਦੇਖੋ ਜੀ, ਇੱਥੋਂ ਲੰਘਣ ਨੂੰ ਵੀ ਮਸੀ ਜਗ੍ਹਾ ਆ। ਆਹ ਦੇਖੋ ਕਿੱਦਾਂ ਸਾਰਾ ਟੁੱਟ ਗਿਆ ਰੋਡ ਪਾਣੀ ਦੀ ਰੋਡ ਨਾਲ। ਤੇ ਚਲੋ ਆਜੋ, ਸਾਰੇ ਪਿੰਡ 'ਚ ਟਰਾਲੀ ਹੁਣ ਇੱਕ ਵਾਰੀ ਹੋਰ ਘੁਮਾ ਦਈਏ। ਜਿਹੜੇ ਜਿਹੜੇ ਪੱਠਿਆਂ ਤੋਂ ਰਹਿ ਗਏ ਆ ਤੇ ਉਹਨਾਂ ਨੂੰ ਦਈਏ ਪੱਠੇ। ਤੇ ਦੇਖੋ, ਉਹ ਦੇਖੋ ਪਾਣੀ ਕਿਵੇਂ ਜਾ ਰਿਹਾ ਖੇਤਾਂ ਨੂੰ। ਇੱਧਰ ਸਕੂਲ ਵੀ ਪੂਰਾ ਭਰਿਆ ਹੋਇਆ, ਦੇਖੋ ਆਹ ਦੇ ਸਕੂਲ ਵੀ ਭਰਿਆ ਹੋਇਆ ਇੱਧਰ। ਤੁਸੀਂ ਦੇਖ ਸਕਦੇ ਤੁਸੀਂ, ਉਹ ਦੇਖੋ ਕਿੱਦਾਂ ਖੇਤ ਡੁੱਬੇ ਹੋਏ ਆ। ਤੇ ਤੁਸੀਂ ਦੇਖ ਹੀ ਲਿਆ ਰਾਹ ਤੇ ਜਿਹੜਾ ਰਾਹ ਟੁੱਟਾ ਆ, ਕਿਵੇਂ ਮਗਰੋਂ ਪਾਣੀ ਆ ਰਿਹਾ। ਮੈਂ ਤੇ ਮਨੀ ਜਾ ਕੇ ਆਇਆ ਜੀ ਉੱਧਰ। ਤੇ ਆ ਦੇਖ ਸਕਦੇ ਤੁਸੀਂ ਪਾਣੀ ਕਿਵੇਂ ਭਰਿਆ ਹੋਇਆ, ਦੇਖੋ ਆਹ ਦੇ ਖੇਤਾਂ ਵਿੱਚ। ਮੀਂਹ ਵੀ ਲੱਗ ਪਿਆ ਜੀ ਉੱਪਰੋਂ। ਤੇ ਲੋ ਜੀ, ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਬੋਰੇ ਲਾਏ ਆ ਮਿੱਟੀ ਦੇ ਪਾਣੀ ਰੋਕਣ ਲਈ। ਇੱਥੇ ਇੱਥੇ ਤੱਕ ਪਾਣੀ ਆ ਗਿਆ ਸੀਗਾ ਤੇ ਚਲੋ ਹੁਣ ਤਾਂ ਕਾਫੀ ਘਟ ਚੁੱਕਿਆ, ਨਹੀਂ ਤਾਂ ਕਹਿੰਦੇ ਇੱਥੇ ਤੱਕ ਪਾਣੀ ਆ ਗਿਆ ਸੀਗਾ ਘਰਾਂ ਦੇ ਵਿੱਚ। ਤੇ ਤਾਂ ਹੀ ਲੋਕਾਂ ਦੇ ਲੋ ਬੋਰੇ ਲਾਏ ਹੋਏ ਆ ਮਿੱਟੀ ਦੇ। ਠੀਕ ਹੈ। ਲੋ ਜੀ, ਗਰਮਾ ਗਰਮ ਜਲੇਬੀ ਖਾਓ ਜੀ, ਗਰਮਾ ਗਰਮ ਜਲੇਬੀ। ਲੋ ਜੀ, ਹੁਣ ਆਪਾਂ ਆ ਗਏ ਦੂਸਰੇ ਪਿੰਡ। ਇਹ ਹੈਗਾ ਪਿੰਡ ਜੀ ਧਮੋਤਾ ਪਿੰਡ। ਤੇ ਇੱਧਰ ਵੀ ਕਾਫੀ ਪਾਣੀ ਆਇਆ ਹੋਇਆ ਪਰੇ ਪਰੇ ਸਾਈਡ। ਇਹ ਪਿੰਡ ਹੈਗਾ ਜੀ ਧਮੋਤਾ। ਬਾਈ ਦੇਖਿਓ ਮਾੜਾ ਸਾਈਡ ਤੇ ਜੀ।
ਕੱਲ ਨੂੰ ਫੇਰ ਟਰਾਲੀ ਆ ਜੂਗੀ। ਇਹ ਨਹੀਂ ਵੀ ਰਾਜੀ ਕਰ ਲਈਏ, ਇੱਕ ਗਾਈਆਂ ਤੇ ਚਾਰ ਧੀਆਂ ਲਵਾ ਲਈਏ।
ਹਾਂਜੀ ਹਾਂਜੀ ਭਾਜੀ, ਬਿਲਕੁਲ।
ਠੀਕ ਨੀ?
ਹਾਂਜੀ ਹਾਂਜੀ। ਉਧਰ ਸਤਰੰਗੀ ਪੀਂਘ ਵੀ ਨਿਕਲ ਆਈ ਜੀ, ਦੇਖੋ ਜੀ ਆਹ ਦੇ। ਸਤਰੰਗੀ ਪੀਂਘ ਆ, ਬਸ ਭਈਆ ਮਗਰ। ਉਹ ਸੁੱਟ ਦੋ ਦੋ। ਉਹ ਮਾਮਾ ਕੁੱਤਾ ਦੇ ਲਾ ਧਿਆਨ ਨਾਲ। ਆ ਦੋ ਸੁੱਟ ਦੋ ਦੋ। ਚੱਲ ਮਨੀ ਸੁੱਟਤਾ ਉਹਨੇ, ਸੁੱਟਤਾ। ਚਲੋ। ਹਾਂਜੀ, ਦੋ ਹੋਰ ਸੁੱਟ ਦੋ। ਚਲੋ।
ਸੁੱਟ ਦੇ ਪੰਜ ਸੱਤ।
ਆ ਪੰਜ ਸੱਤ ਸੁੱਟ ਦੇ ਓਏ। ਲਾਈਨ ਬਣਾ ਲਓ ਜੀ, ਲਾਈਨ ਬਣਾ ਲਓ।
ਉਸ ਹਿਸਾਬ ਨਾਲ ਲਿਓ। ਇੱਕ ਇੱਕ ਬੰਦਾ, ਇੱਕ ਇੱਕ ਬੰਦਾ ਹੀ। ਇਹ ਇੱਕ ਘਰ ਦੇ ਚਾਰ ਚਾਰ ਬੰਦੇ ਖੜੀ ਜਾਇਓ। ਇਹ ਨਾ ਹੋਵੇ ਵੀ ਇੱਕ ਘਰ ਦੇ ਚਾਰ ਹੋਣ, ਉਹ ਬੰਦੇ ਨੂੰ ਚਾਹੀਦੇ।
ਓਏ ਅੰਕਲ ਜੀ, ਆਪ ਦੇਖ ਲਿਓ ਮਾੜਾ ਜਿਹਾ।
ਚਲੋ ਕਰ ਲਓ ਜੀ ਬੈਕ ਟਰਾਲੀ। ਤਿੰਨ ਭਰੀਆਂ ਸੁੱਟਦੇ, ਤਿੰਨ ਸੁੱਟਦੇ ਆ। ਚੱਲ ਲਾ ਲਓ, ਲਾ ਲਓ ਸਾਰੇ ਹੀ, ਲਾ ਲਓ ਸਾਰੇ ਹੀ। ਠੀਕ ਹੈ, ਹਾਂ ਸਾਰੇ ਲਾ ਲਓ ਸਾਰੇ ਹੀ। ਲੋ ਜੀ, ਹਨੇਰਾ ਵੀ ਹੋ ਗਿਆ। ਕੱਲ ਐਸ ਨੂੰ ਤਾਂ ਅਸੀਂ ਉਹ ਕੱਲ ਗਏ ਸੀ ਨਾ ਮਹਿਤਾਬਪੁਰ, ਐਸ ਨੂੰ ਕੱਲ ਅਸੀਂ ਉੱਥੇ ਪੁੱਜੇ ਸੀਗੇ ਤੇ ਕੱਲ ਆਪਾਂ ਲੇਟ ਹੋ ਗਏ ਕਿਉਂਕਿ ਸਫ਼ਰ ਵੀ ਸਾਡਾ 1.5 ਘੰਟੇ ਦਾ ਹੈ ਜੀ। ਤੇ ਆ ਲਾ ਲਓ, ਲਾ ਲਓ ਸਾਰੇ ਹੀ। ਲੋ ਜੀ, ਚਾਹ ਨਾਲ ਜਲੇਬੀਆਂ। ਲੋ ਜੀ, ਚਾਹ ਦੇ ਨਾਲ ਜਲੇਬੀਆਂ।
ਉਹ ਵੀ ਵਾਧੂ ਪਏ, ਖਾ ਲਓ ਲੈ। ਪੈਕਟ ਹੀ ਕਰਨਾ।
ਲੋ ਜੀ, ਟਰਾਲੀ ਕਰ ਦਿੱਤੀ ਖਾਲੀ ਜੀ ਤੇ ਹੁਣ ਪਾਈਏ ਚਾਲੇ ਪਿੰਡ ਨੂੰ। ਕਿਉਂ ਚੱਲਦੀ ਆ ਫਿਰ? ਹਾਂਜੀ, ਲੋ ਜੀ, ਆਪਾਂ ਉੱਥੇ ਪੁੱਜ ਗਏ ਆ ਜਿੱਥੇ ਕੱਲ ਆਪਾਂ ਬਰਗਰ ਖਾਦੇ ਸੀਗੇ ਜੀ। ਹੁਣ ਫੇਰ ਅਸੀਂ ਇੱਥੇ ਬਰਗਰ ਖਾਵਾਂਗੇ ਜੀ। ਤੇ ਆਹ ਬੰਦੇ, ਆਹ ਵੀ ਬੰਦੇ ਨੂੰ ਅੱਜ ਬਰਗਰ ਖਿਲਾਵਾਂਗੇ ਜੀ। ਚਾਰ ਬਰਗਰ ਖਾਣੇ ਕਹਿੰਦਾ ਮੈਂ, ਠੀਕ ਹੈ ਜੀ। ਤੇ ਕਿੰਨੇ ਹੈ?
ਚਾਰ ਖਾਣੇ ਯਾਰ, ਚਾਰ।
ਚਾਰ ਬਰਗਰ ਖਾਣੇ, ਠੀਕ ਹੈ ਜੀ। ਤੇ ਇੱਥੇ ਆਪਾਂ ਆਏ ਜੀ ਬਰਗਰ ਖਾਣ। ਲੋ ਜੀ, ਲਾਹੌਰੀ ਜੀ ਦੇਖਦਾ ਦੇਖਦਾ ਲਾਹੌਰੀ ਜੀਰਾ। ਲੋ ਜੀ, ਮਨੀ ਭਾਜੀ।
ਉਹ ਚ ਪਾਣੀ ਆਈ ਜਾਏਗਾ, ਬੰਦ ਕਰਦਾ ਨਹੀਂ।
ਲੋ ਜੀ, ਹੁਣ ਦੂਜਾ ਬਰਗਰ।